ਸੇਵਕ, ਨਾਂ ਕੀ ਰੱਖਿਆ ਕਾਕੇ ਦਾ ਫਿਰ?
ਨਾਂ ਰੱਖਿਆ ਭਾਬੀ ਗੁਰਸਿਮਰ।
ਲੈ, ਦੋਵਾਂ ਦਾ ਜੋੜ ਕੇ ਰੱਖਿਆ ਜਾਪਦਾ।
ਮੇਰਾ ਗੁਰਸੇਵਕ ਆ, ਇਹਦਾ ਸਿਮਰਤ ਆ।
ਬਹੁਤ ਵਧੀਆ ਨਾਂ ਰੱਖਿਆ ਮਾਸੀ ਜੀ। ਬਾਬਾ ਜੀ ਤੋਂ ਕਢਾਇਆ ਕਿ ਆਪੇ ਰੱਖਿਆ?
ਬਾਬਾ ਜੀ ਤੋਂ ਕਢਾਇਆ ਸੀ, ਗੱਗਾ ਨਿਕਲਿਆ ਸੀ ਤੇ ਫਿਰ ਆਪਾਂ ਦੋਵਾਂ ਦਾ ਜੋੜ ਕੇ ਰੱਖਤਾ, ਜੋ ਬੱਚਿਆਂ ਨੂੰ ਪਸੰਦ।
ਕਮਾਲ ਕਰਤੀ ਤੁਸੀਂ ਤੇ। ਸਿਮਰਤ, ਕੋਈ ਗੱਲ ਆ? ਕੀ ਹੋਇਆ ਤੈਨੂੰ? ਖੁਸ਼ ਜਿਹੀ ਨਹੀਂ ਲੱਗਣ ਡਈ ਤੂੰ।
ਨਹੀਂ ਨਹੀਂ ਭਾਬੀ, ਖੁਸ਼ ਕਿਉਂ ਨਹੀਂ ਆ?
ਮਾਸੀ ਜੀ, ਠੀਕ ਤੇ ਹੈਗੀ ਐ?
ਠੀਕ ਹੈ, ਠੀਕ ਹੈ ਸ਼ੰਮੀ, ਕੁਛ ਨਹੀਂ ਹੋਇਆ।
ਲੈ।
ਵੈਸੇ ਹੀ ਓਦਾਂ ਬਸ ਮੌਸਮ ਥੋੜਾ ਚੇਂਜ ਹੋਇਆ ਨਾ।
ਮਾਸੀ ਜੀ, ਖਿਡੌਣੇ ਲੈ ਕੇ ਆਈ ਆ ਕਾਕੇ ਵਾਸਤੇ। ਤੇ ਥੋੜੇ ਜਿਹੇ ਖਿਡੌਣੇ ਤੇ ਵਿੱਚ ਏਦਾਂ ਦੇ ਆ ਵੀ ਥੋੜਾ ਸਿਆਣਾ ਹੋਊਗਾ ਨਾ, ਫੇਰ ਖੇਲੂਗਾ, ਉਹਨੂੰ ਪਤਾ ਨਹੀਂ ਲੱਗਣਾ।
ਭਾਬੀ, ਤੁਸੀਂ ਇੰਨੀ ਖੇਚਲ ਕਿਉਂ ਕਰਦੇ?
ਲੈ ਸੇਵਕ।
ਕੁਛ ਲੈ ਕੇ ਆਈ ਸ਼ੰਮੀ।
ਰੱਬ ਨੇ ਮਸਾਂ ਮਸਾਂ ਤੇ ਟਾਈਮ ਲਿਆਂਦਾ ਵਾ, ਤੇ ਨਾਲੇ ਮੈਂ ਕਿਤੇ ਖਾਲੀ ਹੱਥ ਥੋੜਾ ਆਉਣਾ ਸੀ, ਬੱਚਾ ਵਾ, ਮੈਂ ਤੇ ਲੈ ਕੇ ਹੀ ਆਉਂਗੀ ਨਾ ਕੁਝ ਨਾ ਕੁਝ। ਇਹੋ ਜਿਹੇ ਦਿਨ ਤੇ ਲੋਕ ਲੱਭਦੇ ਨੇ। ਕੋਈ ਗੱਲ ਨਹੀਂ ਮਾਸੀ ਜੀ, ਰੱਬ ਇਹਦੇ ਪੈਰਾਂ ਪਿੱਛੇ ਸਾਨੂੰ ਦੇਈ ਜਾਵੇ ਤੇ ਅਸੀਂ ਕਾਕੇ ਵਾਸਤੇ ਲਈ ਆਵੇ, ਇਹ ਕਿਹੜੀ ਗੱਲ ਆ?
ਚੱਲ ਕੋਈ ਨਹੀਂ, ਮਾਮੀ ਆ, ਜੋ ਮਰਜ਼ੀ ਕਰੋ।
ਬਸ ਬਸ। ਹੋਰ ਸੇਵਕ, ਕੀ ਹਾਲ ਨੇ ਤੇਰੇ? ਆ ਦਫ਼ਤਰ ਦਾ ਕੰਮ ਕਿੱਦਾਂ ਚੱਲਦਾ ਫਿਰ?
ਵਧੀਆ ਚੱਲੀ ਜਾਂਦਾ।
ਪਾਈ ਜਾਨਾ ਲੁੱਡੀਆਂ ਫਿਰ?
ਲੈ ਦੱਸ ਭਾਬੀ, ਅਜੇ ਤੱਕ ਤੁਸੀਂ ਲੁੱਡੀਆਂ ਹੀ ਨਹੀਂ ਭੁੱਲੇ।
ਲੈ ਸ਼ਦਾਈਆ, ਇਹੋ ਜਿਹੀ ਚੀਜ਼ਾਂ ਨੂੰ ਮੈਂ ਕਿੱਦਾਂ ਭੁੱਲ ਸਕਦੀ ਆ? ਕਹਿੰਦੇ ਨਾ ਜਿਹਦੇ ਨਾਲ ਹਾਦਸਾ ਵਾਪਰਿਆ ਹੁੰਦਾ, ਉਹਨੂੰ ਪਤਾ ਹੁੰਦਾ।
ਇਹ ਤੇ ਜ਼ਿਆਦਾ ਵੱਡਾ ਹਾਦਸਾ ਵਾਪਰ ਗਿਆ ਜਿਹੜਾ ਤੁਸੀਂ ਬਾਰ-ਬਾਰ ਲੁੱਡੀਆਂ ਲੁੱਡੀਆਂ ਕਰਦੇ ਰਹਿੰਦੇ ਜੇ।
ਚੱਲ।
ਕਿਤੇ ਤੁਸੀਂ ਮੇਰਾ ਨਾਂ ਹੀ ਨਾ ਪਾ ਦਿਓ ਲੁੱਡੀਆਂ ਵਾਲਾ।
ਹੁਣ ਨਾ ਸਿੰਸੀਅਰ ਬਣ, ਪਰਿਵਾਰ ਵਾਲਾ ਹੋ ਗਿਆ ਵਾਂ। ਸਿਮਰਤ, ਜਦੋਂ ਦੀ ਮੈਂ ਆਈ ਆ, ਮੈਂ ਇੱਕ ਵਾਰ ਤੈਨੂੰ ਸੇਵਕ ਨਾਲ ਵੀ ਗੱਲ ਕਰਦਿਆਂ ਨਹੀਂ ਵੇਖਿਆ, ਨਾ ਮਾਸੀ ਜੀ ਨਾਲ ਬੋਲਣ ਡਈ ਆ। ਜੇ ਮੇਰੇ ਆਉਣ ਦੀ ਕੋਈ ਪ੍ਰੋਬਲਮ ਹੈ ਤੇ ਮੈਂ ਚਲੀ ਜਾਨੀ ਆ, ਕੋਈ ਗੱਲ ਆ?
ਨਹੀਂ ਨਹੀਂ ਭਾਬੀ, ਤੁਹਾਡੇ ਆਉਣ ਦੀ ਕਾਹਦੀ ਪ੍ਰੋਬਲਮ ਹੈ? ਉਹ ਵੈਸੇ ਵੀ ਨਾ ਮੇਰਾ ਨਾ ਕੱਲ ਦਾ ਗਲਾ ਜਿਹਾ ਖਰਾਬ ਹੋਇਆ ਪਿਆ, ਉਹਦੇ ਕਰਕੇ ਮੈਂ ਘੱਟ ਬੋਲਣ ਡਈ।
ਜਿੱਥੋਂ ਤੱਕ ਤੈਨੂੰ ਮੈਂ ਜਾਣਦੀ ਆ ਨਾ, ਮੈਨੂੰ ਆਪਣੀ ਨਨਾਣ ਦਾ ਪਤਾ ਵਾ, ਆਪਣੀ ਜਾਨ ਤੋਂ ਵੱਧ ਪਿਆਰ ਕਰਦੀ ਆ ਮੈਨੂੰ। ਪਤਾ ਨਹੀਂ ਅੱਜ ਮੈਨੂੰ ਸਹੀ ਜਿਹਾ ਨਹੀਂ ਲੱਗਣ ਡਿਆ। ਤੂੰ ਤੇ ਇੰਨੀ ਰੌਣਕ ਲਾਈ ਹੁੰਦੀ ਆਉਂਦਿਆਂ ਨੂੰ, ਅੱਜ ਤੂੰ ਕੂਣ ਬੋਲਣ ਹੀ ਨਹੀਂ ਡਈ।
ਭਾਬੀ, ਦੱਸਾਂ ਕੀ ਗੱਲ ਆ, ਹੁਣ ਮਾਡਰਨ ਬਣ ਗਈ ਆ, ਥੋੜਾ ਘੱਟ ਬੋਲਦੀ ਉਹਦਾ ਕਰਕੇ।
ਜਿਆਦੀ ਮਾਡਰਨ ਬਣ ਗਈ। ਵੇਖੋ ਵੇਖ ਨਾ ਬੜਾ ਕੁਝ ਸਮਝ ਆਈ ਜਾਂਦਾ ਇੱਥੇ ਰਹਿ ਕੇ।
ਸ਼ੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਐਵੇਂ ਤੂੰ ਬੱਚਿਆਂ ਦੀ ਗੱਲਾਂ 'ਚ ਨਾ ਆ। ਤੇਰੇ ਆਉਣ ਦੀ ਨਾ ਸਾਨੂੰ ਬਹੁਤ ਖੁਸ਼ੀ ਆ। ਪੇਕਿਆਂ ਦੇ ਆਉਣ ਦੀ ਖੁਸ਼ੀ ਕਿਹਨੂੰ ਨਹੀਂ ਹੁੰਦੀ? ਸਿਮਰਤ ਵੀ ਬਹੁਤ ਖੁਸ਼ ਆ। ਉਹ ਨਾ ਠੀਕ ਨਾ ਹੋਣ ਕਰਕੇ ਥੋੜਾ ਜਿਹਾ ਸੁਭਾਅ ਏਦਾਂ ਦਾ ਹੋਇਆ ਵਾ। ਤੇ ਮੇਰੀ ਸੁਣ ਗੱਲ, ਅੱਗੇ ਵੀ ਤੂੰ ਓਦਾਂ ਹੀ ਭੱਜ ਗਈ ਹਾਂ, ਰੋਟੀ ਨਹੀਂ ਖਾ ਗਈ ਹਾਂ, ਅੱਜ ਬਿਨਾਂ ਰੋਟੀ ਤੋਂ ਨਹੀਂ ਜਾਣਾ।
ਕੋਈ ਗੱਲ ਨਹੀਂ ਮਾਸੀ ਜੀ, ਅੱਜ ਵੈਸੇ ਵੀ ਮੈਂ ਟਿਫਨ ਨਹੀਂ ਲੈ ਕੇ ਆਈ।
ਹਾਂ।
ਕਿਉਂਕਿ ਮੈਂ ਦਫ਼ਤਰ ਤੋਂ ਛੇਤੀ ਆ ਗਈ, ਕੁੜੀ ਨੂੰ ਨਾਲ ਲਿਆਂਦਾ ਸੀ। ਅੱਜ ਤੇ ਮੈਂ ਰੋਟੀ ਖਾ ਕੇ ਜਾਊਂਗੀ।
ਠੀਕ।
ਤੇ ਬਣਾਓ ਤੁਸੀਂ ਫਿਰ ਕੋਈ ਸਬਜ਼ੀ ਭਾਜੀ।
ਮੈਂ ਲੱਗੀ ਸਬਜ਼ੀ ਬਣਾਉਣ, ਤੇ ਸੇਵਕ ਏਦਾਂ ਕਰ, ਮੈਨੂੰ ਨਾ ਜਾ ਕੇ ਪਨੀਰ ਤੇ ਸ਼ਿਮਲਾ ਮਿਰਚਾਂ ਤੇ ਸਲਾਦ ਲਿਆ ਦੇ ਥੋੜਾ ਜਿਹਾ।
ਮੇਰੀ ਗੱਲ ਸੁਣੋ, ਮੈਂ ਓਪਰੇ ਘਰ ਨਹੀਂ ਆਈ।
ਜੋ ਵੀ ਘਰ ਹੈਗਾ ਚੁੱਪ ਕਰਕੇ ਬਣਾ ਲਓ, ਪਨੀਰ ਦੀ ਲੋੜ ਨਹੀਂ ਹੈਗੀ।
ਲੈ ਆਉਣਾ ਮੈਂ।
ਕੋਈ ਨਹੀਂ, ਅਸੀਂ ਵੀ ਨਾਲ ਹੀ ਖਾਣਾ।
ਪਹਿਲੀ ਵਾਰੀ ਤੁਹਾਡੀ ਇੰਨੀ ਸੇਵਾ ਕਰਨ ਲੱਗੇ ਰੋਟੀ ਪਾਣੀ ਵਾਲੀ।
ਜਾ ਸੇਵਾ
ਵੇ ਇੰਨੀ ਸੇਵਾ ਨਾ ਕਰ ਪ੍ਰਾਹੁਣਿਆ, ਕਿਤੇ ਮੈਂ ਫੇਰ ਨਾ ਆ ਜਾਂ, ਮੁੜ ਕੇ ਨੱਕੋ ਨੱਕ ਆ ਜਾਏਗਾ ਮੇਰੇ ਤੋਂ।
ਕੋਈ ਨਹੀਂ ਹੋਣਾ, ਟੈਨਸ਼ਨ ਲਓ, ਹੁਣ ਨਹੀਂ ਲੁੱਟੀ ਪੈਂਦੀ।
ਮੰਮੀ, ਮੈਂ ਕਾਕਾ ਚੁੱਕਣਾ ਹੈ।
ਪੁੱਤ, ਮੈਨੂੰ ਕੀ ਕਹਿਣ ਡਈ ਆ? ਆਪਣੀ ਭੂਈ ਨੂੰ ਕਹਿ। ਸਿਮਰਤ।
ਭੂਈ, ਮੈਂ ਕਾਕੇ ਕੋਲ ਚਲ ਜਾਂ? ਕਦੋਂ ਦਾ ਸੁੱਤਾ ਆ।
ਹਾਂ ਰੀਆ, ਚੱਲ ਜਾ। ਜੇ ਸੁੱਤਾ ਹੋਊਗਾ ਫਿਰ ਲਾਗੇ ਲੰਮੇ ਪੈ ਜੀਂ, ਜੇ ਉੱਠ ਗਿਆ ਫਿਰ ਚੱਕ ਲਈਂ।
ਮੇਰੀ ਗੱਲ ਸੁਣ ਪੁੱਤ, ਉਹਨੂੰ ਧਿਆਨ ਨਾਲ ਚੁੱਕੀਂ, ਅਜੇ ਬਹੁਤ ਛੋਟਾ ਹੈ, ਧੌਣ ਨਹੀਂ ਸੰਭਾਲਦਾ, ਠੀਕ ਹੈ? ਪਿੱਛੇ ਐਵੇਂ ਧੌਣ ਦੇ ਪਿੱਛੇ ਐਵੇਂ ਹੱਥ ਰੱਖ ਕੇ ਨਾ ਸੋਹਣੀ ਤਰ੍ਹਾਂ ਚੁੱਕੀਂ ਤੇ ਬੈੱਡ ਤੇ ਹੀ ਬਹਿ ਜੀਂ।
ਠੀਕ ਹੈ। ਚਾਚੀ ਦਾ ਕਾਕਾ ਵੀ ਤਾਂ ਚੁੱਕਦੀ ਸੀ, ਮੈਨੂੰ ਐਵੇਂ ਨਾ ਸਮਝਾਓ, ਮੈਨੂੰ ਆਂਦਾ ਖਿਡਾਉਣਾ।
ਪਤਾ ਹੈ ਮੈਨੂੰ, ਬੜੀ ਬੇਬੇ ਆ ਤੂੰ। ਘਰ ਵੀ ਇਹਨੂੰ ਸਮਝਾਓ ਨਾ ਸਿਮਰਤ, ਤੇ ਇਹਨੇ ਏਦਾਂ ਹੀ ਕਰਨਾ, ਮੰਮੀ ਮੈਨੂੰ ਸਾਰਾ ਪਤਾ, ਮੰਮੀ ਮੈਨੂੰ ਸਾਰਾ ਪਤਾ। ਵੇਖ ਲੈ ਅੱਜ ਕੱਲ ਦੇ ਨਿਆਣੇ ਸਾਨੂੰ ਮੱਤਾਂ ਦਿੰਦੇ ਈ।
ਚੰਗਾ ਭਾਬੀ, ਨਿਆਣੇ ਸਿਆਣੇ ਹੀ ਚੰਗੇ ਹੁੰਦੇ, ਜ਼ਿਆਦਾ ਭੋਲੇ ਬਣ ਕੇ ਵੀ ਕੀ ਕਰਨਾ।
ਅੱਛਾ, ਮੈਂ ਚੱਲੀ ਕਾਕੇ।
ਸਿਮਰਤ, ਮੇਰੀ ਗੱਲ ਸੁਣ, ਤੇਰੇ ਦਿਲ ਦਿਮਾਗ 'ਚ ਜੇ ਕੋਈ ਗੱਲ ਆ ਤੇ ਮੈਨੂੰ ਦੱਸ। ਕੁਝ ਹੋਇਆ ਤੁਹਾਡੇ ਘਰ? ਮੈਂ ਜਦੋਂ ਦੀ ਆਈ ਆ ਮੈਂ ਵੇਖਣ ਡਈ ਆ, ਤੂੰ ਆਪਣੇ ਆਪ 'ਚ ਨਹੀਂ ਹੈਗੀ।
ਨਹੀਂ।
ਹੁਣ ਵੀ ਤੂੰ ਜੋ ਵੀ ਗੱਲ ਕੀਤੀ ਆ ਨਾ, ਉਹ ਆਪਣੇ ਆਪ 'ਚ ਨਹੀਂ ਕੀਤੀ, ਏਦਾਂ ਕੀਤੀ ਜਿਵੇਂ ਕਿਸੇ ਨੂੰ ਲਾ ਕੇ ਕੀਤੀ ਹੁੰਦੀ ਆ। ਪਤਾ ਨਹੀਂ ਅੱਜ ਮੈਨੂੰ ਐਂ ਫੀਲ ਹੋਣ ਡਿਆ ਜਿਵੇਂ ਤੁਹਾਡੇ ਪਰਿਵਾਰ 'ਚ ਸਾਰਾ ਕੁਝ ਸਹੀ ਨਹੀਂ ਚੱਲਣ ਡਿਆ। ਤੇਰੀ ਸੇਵਕ ਨਾਲ ਕੋਈ ਗੱਲ ਹੋਈ ਆ?
ਨਹੀਂ ਨਹੀਂ ਭਾਬੀ, ਮੇਰੀ ਉਹਨਾਂ ਨਾਲ ਕੀ ਗੱਲ ਹੋਣੀ, ਤੁਹਾਨੂੰ ਵੈਸੇ ਲੱਗਦਾ ਹੋਣਾ। ਤੁਹਾਨੂੰ ਦੱਸਿਆ ਤਾਂ ਹੈਗਾ, ਮੈਂ ਵੈਸੇ ਘੱਟ ਬੋਲਿਆ ਨਹੀਂ ਜਾਂਦਾ ਮੇਰੇ ਤੋਂ।
ਸਿਮਰਤ, ਬੱਚਾ ਹੋਇਆ ਮੈਂ ਸਮਝ ਸਕਦੀ ਆ। ਪਹਿਲੇ ਵੀ ਆਏ ਸੀ, ਜਿੱਦਣ ਲੀੜਾ ਕੱਪੜਾ ਲੈ ਕੇ ਆਏ ਆ, ਮੈਂ ਵੀ ਲੀੜਾ ਕੱਪੜਾ ਲੈ ਕੇ ਆਈ ਆ, ਉਦਣ ਤੂੰ ਬਹੁਤ ਖੁਸ਼ ਸੀ। ਆ ਬਾਅਦ ਵਿੱਚ ਕੁਝ ਹੋਇਆ ਹੈ, ਤੇਰੀਆਂ ਅੱਖਾਂ ਦੱਸਣ ਡੀਆਂ ਕਿ ਕੁਝ ਵੀ ਸਹੀ ਨਹੀਂ ਆ। ਨਾਲੇ ਮੇਰੇ ਤੋਂ ਕਾਹਦਾ ਪਰਦਾ ਰੱਖਣ ਡਈ ਆ? ਮੈਂ ਤੇ ਰਾਹ ਜਾਂਦੇ ਨੂੰ ਵੇਖ ਕੇ ਦੱਸਦਾ ਕਿ ਇਹ ਬੰਦਾ ਚੱਲਿਆ ਕਿੱਧਰ ਨੂੰ ਆ। ਨਾਲੇ ਪਿੰਡ ਦੀ ਕੋਈ ਖਬਰ ਲੈਣੀ ਹੁੰਦੀ ਨਾ, ਉਹ ਵੀ ਤੁਸੀਂ ਮੈਨੂੰ ਪੁੱਛਦੇ ਸੀ, ਤੇ ਸਭ ਤੋਂ ਪਹਿਲੇ ਮੈਂ ਜਾਣਦੀ ਸੀ ਕਿ ਪਿੰਡ 'ਚ ਬਣਨ ਕੀ ਡਿਆ ਵਾ। ਤੈਨੂੰ ਪਤਾ, ਜਿੱਦਣ ਤੇਰਾ ਰਿਸ਼ਤਾ ਹੋਇਆ ਸੀ ਤੇ ਰਿੰਗ ਪਾਈ ਸੀ ਤੂੰ ਹੱਥ 'ਚ, ਉਦਣ ਵੀ ਮੈਂ ਜਾਂਦਿਆਂ ਤੁਹਾਡੇ ਘਰ ਇਹੋ ਸਵਾਲ ਕੀਤਾ ਸੀ ਕਿ ਸਿਮਰਤ, ਰਿੰਗ ਕਿੱਥੋਂ ਆਈ ਆ? ਤੇ ਤੇਰੀ ਮੰਮੀ ਨੇ ਦਬਾ ਦਬ ਪੋਚਾ ਪਾਇਆ ਸੀ ਇਸ ਗੱਲ ਦਾ, ਕਹਿੰਦੀ ਰਿੰਗ ਨਵੀਂ ਬਣਾ ਕੇ ਲੈ ਕੇ ਤੁਰੇ ਆਉਣ ਡਏ ਆ। ਜਦ ਕਿ ਮੈਨੂੰ ਪਤਾ ਸੀ ਕਿ ਇਹ ਰਿੰਗ ਤੇਰੀ ਮੰਗਣੀ ਦੀ ਆ। ਮੈਂ ਤੇ ਜਾਣ ਕੇ ਛੇੜਿਆ ਸੀ ਕਿ ਭਲਾ ਮੈਨੂੰ ਦੱਸਦੇ ਆ ਕਿ ਕੀ ਹੋਇਆ, ਕਿਹਦੇ ਨਾਲ ਮੰਗਣੀ ਹੋਈ ਆ, ਰਿਸ਼ਤਾ ਹੋ ਗਿਆ ਕਿ ਨਹੀਂ ਹੋ ਗਿਆ। ਪਤਾ ਮੈਨੂੰ ਸਾਰਾ ਸੀ, ਮੈਂ ਤਾਂ ਸਿਰਫ ਟੋਇਆ ਸੀ। ਉਸੇ ਤਰ੍ਹਾਂ ਪਤਾ ਮੈਨੂੰ ਅੱਜ ਵੀ ਆ ਕਿ ਕੁਝ ਤੇ ਤੁਹਾਡੇ ਘਰ 'ਚ ਐਸਾ ਹੋਇਆ ਆ ਜਿਹੜਾ ਤੈਨੂੰ ਨਹੀਂ ਚੰਗਾ ਲੱਗਾ।
ਤੇ ਥੋੜਾ ਬਹੁਤਾ ਮੈਨੂੰ ਪਤਾ ਵੀ ਆ, ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਆ, ਕਿਉਂਕਿ ਜਦੋਂ ਵੀ ਮੈਨੂੰ ਦਫ਼ਤਰ ਤੋਂ ਛੁੱਟੀ ਹੁੰਦੀ ਆ ਨਾ ਸਹੀ ਤਰ੍ਹਾਂ ਟਾਈਮ ਨਾਲ, ਤੇ ਤੈਨੂੰ ਪਤਾ ਮੈਂ ਇੱਥੇ ਆ ਜਾਨੀ ਆ ਕਿ ਚੱਲ ਕੁੜੀ ਦਾ ਹਾਲ ਚਾਲ ਪੁੱਛ ਕੇ ਜਾਨੀ ਆ, ਸੁੱਖ ਸਾਂਦ ਦਾ ਪਤਾ ਲੈ ਜਾਨੀ ਆ। ਕਹਿੰਦੇ ਧੀਆਂ ਜਦੋਂ ਵਿਆਹ ਦੋ ਨਾ, ਉਹਨਾਂ ਵੱਲ ਗੇੜਾ ਜ਼ਰੂਰ ਰੱਖਣਾ ਚਾਹੀਦਾ। ਬੇਸ਼ੱਕ ਤੁਸੀਂ ਮੈਨੂੰ ਚੰਗਾ ਸਮਝੋ ਜਾਂ ਨਾ ਸਮਝੋ, ਪਰ ਮੈਂ ਤੈਨੂੰ ਦਿਲੋਂ ਨਨਾਣ ਮੰਨਿਆ ਆ। ਤੇ ਮੈਨੂੰ ਇਹ ਵੀ ਪਤਾ ਹੈ ਕਿ ਸੈਮ ਥੋੜਾ ਲਾਪਰਵਾਹ ਹੈ, ਮੰਮੀ ਪਾਪਾ ਕੋਲ ਰੋਜ਼-ਰੋਜ਼ ਆਇਆ ਨਹੀਂ ਜਾਂਦਾ, ਘਰ ਦੇ ਕੰਮ ਬਹੁਤ ਨੇ, ਤੇ ਮੈਂ ਇਸੇ ਸ਼ਹਿਰ 'ਚ ਨੌਕਰੀ ਕਰਦੀ ਆ, ਇਸੇ ਕਰਕੇ ਮੈਂ ਆ ਜਾਨੀ ਆ ਕਿ ਸਿਮਰਤ ਠੀਕ ਹੈ ਨਾ। ਤੇ ਹੁਣ ਤੂੰ ਮੈਨੂੰ ਆਪਣੇ ਮੂੰਹੋਂ ਦੱਸੇਂਗੀ ਕਿ ਤੈਨੂੰ ਮੈਂ ਕੁਝ ਦੱਸਾਂ?
ਭਾਬੀ, ਤੁਸੀਂ ਕਿਉਂ ਬੁਝਾਰਤਾਂ ਜੇ ਪਾਈ ਜਾਂਦੇ ਜੇ? ਏਦਾਂ ਦੀ ਕੋਈ ਗੱਲ ਨਹੀਂ ਹੈ। ਤੁਹਾਨੂੰ ਪਤਾ ਤਾਂ ਹੈਗਾ ਮੈਂ ਤੇ ਹੈ ਹੀ ਮੂੰਹ ਫੱਟ, ਜਿਹੜੀ ਮੇਰੇ ਦਿਲ 'ਚ ਗੱਲ ਹੁੰਦੀ ਨਾ, ਮੈਂ ਉਸੇ ਵੇਲੇ ਬੋਲ ਦੇਣੀ ਆ। ਮੇਰੇ ਮਨ 'ਚ ਕੋਈ ਏਦਾਂ ਦੀ ਗੱਲ ਨਹੀਂ ਹੈ।
ਸਿਮਰਤ, ਇਹੋ ਮੈਨੂੰ ਪਤਾ ਵਾ ਕਿ ਤੂੰ ਹੈਗੀ ਮੂੰਹ ਫੱਟ ਆ ਤੇ ਗੱਲ ਉਸੇ ਵੇਲੇ ਬੋਲ ਦਿੰਨੀ ਆ, ਪਰ ਅੱਜ ਕਿਉਂ ਕੰਨੀ ਕਤਰਾਉਂਦੀ ਆ ਬੋਲਣ ਤੋਂ? ਬੋਲ ਨਾ। ਇੱਕ ਗੱਲ ਕਵਾਂ, ਜਦੋਂ ਕੁੜੀ ਵਿਆਹੀ ਜਾਂਦੀ ਆ ਨਾ, ਉਹ ਆਪਣੇ ਸਹੁਰੇ ਪਰਿਵਾਰ ਦੇ ਜਿੰਨੇ ਪਰਦੇ ਰੱਖੂਗੀ ਨਾ, ਓਨਾ ਹੀ ਕੰਮ ਵਿਗੜਨਾ ਹੈ। ਤੇ ਜਿੰਨੀ ਗੱਲ ਸ਼ੇਅਰ ਕਰੇਂਗੀ ਨਾ, ਤੈਨੂੰ ਮੈਂ ਕੁਝ ਚੰਗਾ ਹੀ ਦੱਸ ਕੇ ਜਾਊਂਗੀ, ਕੁਝ ਵਧੀਆ ਸੋਲੂਸ਼ਨ ਦਊਂਗੀ। ਕਦੀ ਗੱਲ ਦਿਲ 'ਚ ਰੱਖ ਕੇ ਨਹੀਂ ਚੱਲੀਦਾ। ਜਿੱਥੋਂ ਤੱਕ ਮੇਰਾ ਵਿਚਾਰ ਆ, ਨਾ ਤੂੰ ਮਾਂ ਪਿਓ ਨਾਲ ਕੀਤੀ ਹੋਣੀ ਹੈ ਤੇ ਨਾ ਤੂੰ ਕਿਸੇ ਹੋਰ ਨਾਲ ਕੀਤੀ ਹੋਣੀ ਹੈ। ਮੈਨੂੰ ਦੱਸ ਦੇ ਹੋਇਆ ਕੀ ਹੈ? ਮੈਂ ਤੇ ਤੇਰਾ ਚਿਹਰਾ ਪੜ੍ਹ ਲਿਆ ਆਉਂਦਿਆਂ ਹੀ।
ਭਾਬੀ।
ਸ਼ੰਮੀ ਜਿੰਨੀ ਤੇਜ਼ ਆ ਨਾ, ਮੈਨੂੰ ਤੇ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀ। ਵੇਖਾਂ ਕਿੱਦਾਂ ਕੁੜੀ ਨੂੰ ਗੱਲਾਂ 'ਚ ਲੈਣ ਡਈ ਆ ਕਿ ਸਾਰਾ ਕੁਝ ਦੱਸ ਹੀ ਦਵੇ। ਮੈਂ ਵੀ ਕੁੜੀ ਨੂੰ ਕਿੰਨਾ ਸਮਝਾਇਆ ਸੀਗਾ ਕਿ ਤੂੰ ਨਾ ਆਪਣੇ ਚਿਹਰੇ ਦੀ ਨਾ ਰੌਣਕ ਵਾਪਸ ਲਿਆ, ਇੱਦਾਂ ਉਦਾਸ ਬੈਠੀ ਰਹੇਂਗੀ ਤੇ ਕਹਿੰਦੇ ਆ ਨਾ ਚਲਾਕ ਬੰਦਿਆਂ ਨੂੰ ਤੇ ਵੈਸੇ ਝੱਟ ਪਤਾ ਲੱਗ ਜਾਂਦਾ ਵਾ। ਜੇ ਤੂੰ ਦੱਸਣਾ ਹੀ ਆ ਤੇ ਫਿਰ ਦੱਸ ਦੇ ਆਪਣੇ ਮਾਂ ਪਿਓ ਨੂੰ, ਸ਼ਰੀਕਾਂ ਨੂੰ ਦੱਸਣ ਨਾਲੋਂ ਤੇ ਚੰਗਾ। ਜੇ ਤੂੰ ਨਹੀਂ ਦੱਸਣਾ ਤੇ ਫਿਰ ਘੱਟੋ ਘੱਟ ਆਪਣੇ ਚਿਹਰੇ ਤੇ ਰੌਣਕ ਲਿਆ, ਆਪਣੇ ਪਰਿਵਾਰ 'ਚ ਖੁਸ਼ ਰਹਿ, ਤਾਂ ਕਿ ਕੋਈ ਸਵਾਲ ਨਾ ਪੁੱਛੇ ਤੇਰੇ ਤੋਂ।
ਚੱਲ ਸਿਮਰਤ, ਮੈਂ ਤੇ ਪੂਰੀ ਕੋਸ਼ਿਸ਼ ਕਰਕੇ ਵੇਖ ਲਈ ਆ। ਜੇ ਤੂੰ ਨਹੀਂ ਆਪਣਾ ਸਮਝਦੀ ਤੇ ਕੋਈ ਗੱਲ ਨਹੀਂ, ਮੈਂ ਤੈਨੂੰ ਜ਼ਿਆਦਾ ਫੋਰਸ ਨਹੀਂ ਕਰੂੰਗੀ। ਨਹੀਂ ਦੱਸਣਾ ਤੇ ਨਾ ਦੱਸ, ਪਰ ਮੈਂ ਤੈਨੂੰ ਇੱਕ ਗੱਲ ਜ਼ਰੂਰ ਕਹੂੰਗੀ ਕਿ ਕੋਈ ਵੀ ਟੈਨਸ਼ਨ ਹੋਵੇ ਨਾ, ਉਹ ਦੱਸਣੀ ਚਾਹੀਦੀ ਆ। ਰਿਸ਼ਤੇ ਹੀ ਰਿਸ਼ਤਿਆਂ ਨੂੰ ਜੋੜਦੇ ਆ ਤੇ ਰਿਸ਼ਤੇ ਹੀ ਰਿਸ਼ਤਿਆਂ ਦਾ ਦੁੱਖ ਸੁਣਦੇ ਆ। ਇਹਦੇ 'ਚ ਇਹ ਨਾ ਸੋਚ ਕਿ ਇਹ ਮੇਰੀ ਭਰਜਾਈ ਆ, ਜੇ ਮੈਂ ਇਹਨੂੰ ਕੋਈ ਵੀ ਆਪਣੇ ਘਰ ਪਰਿਵਾਰ ਦੀ ਗੱਲ ਦੱਸੂੰਗੀ ਨਾ, ਇਹ ਕੱਲ ਨੂੰ ਮੈਨੂੰ ਕੋਈ ਤਾਨਾ ਮਿਹਣਾ ਦਊਗੀ। ਤੈਨੂੰ ਇੰਨਾ ਕੁ ਯਕੀਨ ਤੇ ਭਰਜਾਈ ਤੇ ਹੈਗਾ ਨਾ?
ਭਾਬੀ, ਮੈਨੂੰ ਤੁਹਾਡੇ ਤੇ ਨਾ ਪੂਰਾ ਯਕੀਨ ਆ। ਜਿੰਨਾ ਮੈਂ ਮੰਮੀ ਤੇ ਯਕੀਨ ਕਰਦੀ ਨਾ, ਓਨਾ ਹੀ ਮੈਂ ਤੁਹਾਡੇ ਤੇ ਕਰਦੀ ਆ। ਪਰ ਕੋਈ ਗੱਲ ਹੈ ਹੀ ਨਹੀਂ ਏਦਾਂ ਦੀ ਜਿਹੜੀ ਮੈਂ ਤੁਹਾਡੇ ਅਗਾੜੀ ਰੱਖਾਂ।
ਤੇਰੇ 'ਚ ਤੇ ਸੇਵਕ 'ਚ ਸਭ ਠੀਕ ਹੈ ਨਾ?
ਹਾਂ, ਸਭ ਕੁਝ ਠੀਕ ਚੱਲਣ ਡਿਆ ਵਾ। ਤੁਹਾਨੂੰ ਏਦਾਂ ਕਿਉਂ ਲੱਗਣ ਡਿਆ ਮੈਂ ਖੁਸ਼ ਆ?
ਪਤਾ ਨਹੀਂ, ਤੂੰ ਕੁਛ ਹੋਰ ਕਹਿੰਨੀ ਆ ਤੇ ਅੱਖਾਂ ਤੇਰੀਆਂ ਕੁਝ ਹੋਰ ਕਹਿੰਦੀਆਂ, ਪਰ ਚੱਲ ਕੋਈ ਗੱਲ ਨਹੀਂ। ਚੱਲ ਪੁੱਛਾਂ ਤੇਰੀ ਸੱਸ ਨੂੰ, ਜੇ ਬਣਾਈ ਰੋਟੀ ਤੇ ਦਿਓ ਫੁਲਕਾ, ਖਾ ਕੇ ਤੇ ਮੈਂ ਵੀ ਚੱਲਾਂ ਫਿਰ।
ਹਾਂ, ਕੋਈ ਨਾ, ਮੈਂ ਕਰਦੀ ਹਾਂ।
ਖੁਸ਼ ਰਹਿ ਬਸ।
ਆਓ, ਸਬਜ਼ੀ ਤੇ ਵੈਸੇ ਮੰਮੀ ਨੇ ਪਹਿਲਾਂ ਬਣਾ ਕੇ ਰੱਖਿਆ ਸੀ, ਲੱਗਦਾ ਡਏ ਤਿਆਰੀ ਕਰਨ।
ਵੇਖ ਲਾ, ਸੌਂ ਗਿਆ ਈ, ਚੱਜ ਨਾਲ ਚੁੱਕਿਆ ਕਰ ਇਹਨੂੰ। ਤੇ ਮੇਰੀ ਗੱਲ ਸੁਣ ਸਿਮਰਤ, ਨਾਲੇ ਕਿੰਨੇ ਦਿਨ ਹੋ ਗਏ ਤੈਨੂੰ ਆਈ ਨੂੰ, ਤੇ ਪੁੱਤ ਸੇਵਕ ਦਾ ਕੋਈ ਫੋਨ ਫਾਨ ਨਹੀਂ ਆਇਆ?
ਮੰਮੀ, ਕੀ ਗੱਲ, ਤੁਹਾਨੂੰ ਮੈਥੋਂ ਰਹਿੰਦੀ ਚੰਗੀ ਨਹੀਂ ਲੱਗਦੀ?
ਪੁੱਤ, ਚੰਗੀ ਦੀ ਨਹੀਂ ਗੱਲ ਹੁੰਦੀ, ਜਦੋਂ ਧੀਆਂ ਵਿਆਹ ਦੀਏ ਨਾ, ਆਪਣੇ ਘਰ ਹੀ ਸੋਹਣੀਆਂ ਲੱਗਦੀਆਂ ਵਾ। ਨਾਲੇ ਕਿ ਮੈਨੂੰ ਨਹੀਂ ਦੱਸਦੀ, ਆਉਂਦਾ ਵਾ ਫੋਨ ਫਾਨ?
ਹਾਂਜੀ ਮੰਮੀ, ਹੁੰਦੀ ਆ ਮੇਰੀ ਉਹਨਾਂ ਨਾਲ ਗੱਲ।
ਤੇ ਮੇਰੇ ਨਾਲ ਕਿਉਂ ਨਹੀਂ ਕਰਾਉਂਦੀ?
ਕੋਈ ਨਾ, ਹੁਣ ਜਿੱਦਣ ਆਊਗਾ ਕਰਾ ਦੂੰਗੀ ਗੱਲ ਉਹਨਾਂ ਨਾਲ।
ਕਿੱਦਾਂ ਬੋਲਣ ਡਈ ਓਪਰਿਆਂ ਜਿਹਾ ਵਾਂਗੂ, ਕੋਈ ਗੱਲ ਆ?
ਮੰਮੀ, ਏਦਾਂ ਦੀ ਕੋਈ ਗੱਲ ਨਹੀਂ ਆ। ਉਹ ਵੇਖ ਲਓ, ਫੇਰ ਰੀ ਰੀ ਡਿਆ ਪਿਆ ਜੇ ਕਰਨ।
ਤੇ ਲੈ ਤੂੰ ਚੁੱਕ ਲੈ, ਸਮਾ ਫਿਰ, ਦੁੱਧ ਦੱਧ ਪਿਆ ਇਹਨੂੰ।
ਤੁਸੀਂ ਏਦਾਂ ਕਰੋ, ਇਹਨੂੰ ਬੋਤਲ ਵਾਲਾ ਦੁੱਧ ਹੀ ਪਿਆ ਦਿਓ।
ਅਹੇ ਤੂੰ ਕੀ ਬੋਤਲ ਬੋਤਲ ਹੀ ਕਰਦੀ ਰਹਿਨੀ ਆ? ਤਾਂ ਆਪਣਾ ਦੁੱਧ ਦੇਈਦਾ ਹੁੰਦਾ, ਮਾਂ ਦੇ ਦੁੱਧ 'ਚ ਪਤਾ ਕਿੰਨੀ ਤਾਕਤ ਹੁੰਦੀ ਆ, ਬੱਚਾ ਵੱਧ ਘੱਟ ਵੀ ਪੀ ਲੇ ਤੇ ਫਿਰ ਵੀ ਸਹੀ ਰਹਿੰਦਾ ਵਾ।
ਮੰਮੀ, ਥੋੜਾ ਚਿਰ ਪਹਿਲਾਂ ਤੇ ਉਹਨੇ ਦੁੱਧ ਪੀਤਾ ਵਾ, ਉਹ ਰੀ ਰੀ ਡਿਆ ਪਿਆ ਕਰਨ, ਹੁਣ ਦੂਜਾ ਜਾ ਕੇ ਦੇ ਦਿਓ।
ਚੱਲ ਚੰਗਾ, ਤੇ ਇੱਧਰ ਨੂੰ ਮੂੰਹ ਕਰ ਮੇਰੇ ਵੱਲ। ਤੂੰ ਪਤਾ ਨਹੀਂ ਮੈਂ ਤੈਨੂੰ ਵੇਖਣ ਡਈ ਆ, ਕਿੱਦਾਂ ਦਾ ਮੂੰਹ ਬਣਾ ਬਣਾ ਗੱਲਾਂ ਕਰਨ ਡਈ। ਜਦੋਂ ਬੱਚੇ ਦਵੇ ਰੱਬ ਤੇ ਮਾਵਾਂ ਤੇ ਖੁਸ਼-ਖੁਸ਼ ਹੋ ਹੋ ਕੇ ਹੀ ਫੁੱਲੀਆਂ ਪਹਾੜ ਢਾਹ ਦਿੰਦੀਆਂ, ਤੇ ਤੂੰ ਤੇ ਪਤਾ ਨਹੀਂ ਮੂੰਹ ਜਿਹਾ ਬਣਾ ਛੱਡਦੀ ਆ। ਮੈਂ ਉਦੋਂ ਤੇਰੇ ਘਰ ਵੀ ਗਈ ਤੇ ਮੈਂ ਤੇਰੇ ਵੱਲ ਵੇਂਹਦੀ ਰਹੀ, ਵੇਂਹਦੀ ਰਹੀ, ਤੂੰ ਰੁੱਖੀਆਂ ਰੁੱਖੀਆਂ ਗੱਲਾਂ ਕਰਦੀ ਆ। ਪੁੱਤ, ਤੈਨੂੰ ਸੇਵਕ ਕੁਛ ਕਹਿੰਦਾ ਵਾ?
ਫੇਰ ਮੰਮੀ ਉਹੀ ਗੱਲ, ਉਹ ਏਦਾਂ ਦੀ ਕੋਈ ਗੱਲ ਨਹੀਂ, ਤੁਸੀਂ ਕਿਉਂ ਬਾਰ-ਬਾਰ ਇੱਕੋ ਗੱਲ ਨੂੰ ਲੈ ਕੇ ਬਹਿ ਜਾਂਦੇ ਜੀ?
ਤੇ ਤੇਰੇ ਚਿਹਰੇ ਤੇ ਖੁਸ਼ੀ ਕਿਉਂ ਨਹੀਂ ਹੈਗੀ?
ਹੁਣ ਮੈਂ ਖੁਸ਼ੀ ਵੱਖਰੀ ਲੈ ਕੇ ਆਵਾਂ? ਤੁਹਾਨੂੰ ਦਿਖਣ ਤਾਂ ਡਈ ਨਾ, ਮੈਂ ਤੁਰੀ ਫਿਰਦੀ ਆ, ਖੁਸ਼ ਹੀ ਆ, ਮੈਂ ਦੱਸ ਦੁਖੀ ਆ?
ਜਾ ਭੈਣਾ, ਤੂੰ ਤਾਂ ਪਤਾ ਨਹੀਂ ਕਿੱਦਾਂ ਪੈਨੀ ਆ, ਤੈਨੂੰ ਪਤਾ ਹੀ ਨਹੀਂ ਵੀ ਮੇਰੀ ਮਾਂ ਕਿਉਂ ਪੁੱਛਦੀ ਘੜੀ ਘੜੀ।
ਵੈਸੇ ਤੁਹਾਡਾ ਵੀ ਸਹੀ ਆ, ਜ਼ਿਆਦਾ ਬੋਲੋ ਉਹਨਾਂ ਨੂੰ ਪਰੇਸ਼ਾਨੀ ਹੁੰਦੀ, ਹੁਣ ਘੱਟ ਬੋਲੋ ਤੁਹਾਨੂੰ ਹੋਣ ਡਿਆ ਪਈ। ਮੈਨੂੰ ਤਾਂ ਤੁਹਾਡਾ ਨਹੀਂ ਸਮਝ ਆਉਂਦਾ ਮੈਂ ਕਿਹੜੇ ਪਾਸੇ ਲੱਗਾ।
ਕੀ ਹੋਇਆ ਤਾਈ ਜੀ? ਇਹ ਕਿਉਂ ਭੜਕਣ ਡਈ ਹੈ ਤੁਹਾਡੇ ਨਾਲ? ਕੋਈ ਗੱਲ ਹੋਈ?
ਵੇਖ ਲਾ, ਸੁਣ ਲੈ ਇਹਦੀਆਂ ਗੱਲਾਂ।
ਇਹ ਸੌਂ ਗਿਆ ਵਾ ਮਿੱਠੂ?
ਹਾਂ, ਸੁੱਤਾ ਪੁੱਤ।
ਤੇ ਜਾਓ ਸਵਾਓ ਇਹਨੂੰ ਜਾ ਕੇ ਫਿਰ।
ਚਲ ਠੀਕ ਹੈ ਪੁੱਤ।
ਦੁੱਧ ਪਿਆ ਦਿਓ ਜਾ ਕੇ ਇਹਨੂੰ, ਰੀ ਰੀ ਕਰਨ ਡਿਆ ਪੈਣਾ ਇਹਨੇ।
ਸਮਝਾ।
ਸਿਮਰਤ, ਮੇਰੀ ਗੱਲ ਸੁਣ ਧਿਆਨ ਨਾਲ। ਜੋ ਕੁਝ ਵੀ ਤੂੰ ਮੈਨੂੰ ਦੱਸਿਆ ਵਾ ਨਾ, ਸਾਰੀ ਰਾਤ ਨਹੀਂ ਮੈਂ ਸੁੱਤੀ ਇਹ ਚੀਜ਼ਾਂ ਸੁਣ ਕੇ। ਮਾਂ ਤੇਰੀ ਸੱਚਾ ਬੋਲਣ ਡਈ ਹੈ। ਜਿਉਂ ਤੇਰਾ ਵਿਆਹ ਹੋਇਆ ਨਾ ਤੂੰ ਇੰਨੇ ਦਿਨ ਕਦੀ ਰਹੀ ਆਣ ਕੇ ਨਾ ਕੁਛ। ਸ਼ੱਕ ਤੇ ਸ਼ਦੈਣੇ ਉਹਨਾਂ ਨੂੰ ਪੈਣਾ ਹੀ ਆ ਕਿ ਇੰਨੇ ਦਿਨ ਕਿੱਦਾਂ ਰਹਿ ਗਈ ਆ, ਨਵਾਂ ਨਵਾਂ ਬੱਚਾ ਆਇਆ ਵਾ।
ਤੇ ਫਿਰ ਭਾਬੀ ਮੈਂ ਕੀ ਕਰਾਂ?
ਮੈਂ ਤੈਨੂੰ ਦੱਸਦੀ ਆ ਨਾ, ਵੇਖ, ਮੈਂ ਤੇਰੀ ਸਾਰੀ ਕੰਡੀਸ਼ਨ ਨੂੰ ਸਮਝਦੀ ਆ। ਤੂੰ ਕੀ ਫੈਸਲਾ ਲੈਣਾ ਚਾਹੁੰਦੀ ਆ ਹੁਣ? ਤੂੰ ਰਿਸ਼ਤਾ ਛੱਡਣਾ ਚਾਹੁੰਦੀ ਆ?
ਭਾਬੀ, ਤੁਹਾਨੂੰ ਸੱਚੀ ਆਪਣੇ ਦਿਲ ਦੀ ਗੱਲ ਦੱਸਾਂ, ਉਹ ਬੰਦਾ ਮੈਨੂੰ ਮੱਥਿਓਂ ਦੁਖਦਾ। ਜਦੋਂ ਮੇਰੇ ਮੱਥੇ ਲੱਗਦੀ ਨਾ, ਉਹ ਸਾਰੀਆਂ ਚੀਜ਼ਾਂ ਘੁੰਮ ਕੇ ਮੇਰੀ ਅੱਖਾਂ ਅਗਾੜੀ ਆ ਜਾਂਦੀਆਂ। ਮੈਂ ਕਿੱਦਾਂ ਉਹਨੂੰ ਬਰਦਾਸ਼ਤ ਕਰ ਲਾਂ? ਉਹ ਕਹਿੰਦਾ ਨਾ ਕਿ ਮੈਨੂੰ ਮਾਫ ਕਰ ਦੇ, ਕਦੀ ਪੈਰੀਂ ਪੈਣ ਤੱਕ ਜਾਂਦਾ, ਪਰ ਮੇਰਾ ਦਿਲ ਇੰਨਾ ਵੱਡਾ ਨਹੀਂ ਕਿ ਮੈਨੂੰ ਮਾਫ ਕਰਦਾ। ਜੇ ਇਹੋ ਚੀਜ਼ਾਂ ਮੈਂ ਕੀਤੀਆਂ ਹੁੰਦੀਆਂ ਨਾ, ਮੇਰੇ ਕੋਲ ਲਿਖ ਕੇ ਲੈ ਲਓ, ਉਹ ਬੰਦੇ ਨੇ ਨਾ ਮਿੰਟ ਨਹੀਂ ਲਾਉਣਾ ਸੀ ਮੇਰੇ ਕੋਲ ਤਲਾਕ ਲੈਣ ਲੱਗੇ ਨੇ।
ਮੈਂ ਸਮਝਦੀ ਹਾਂ ਸਿਮਰਤ, ਕੋਈ ਵੀ ਬੰਦਾ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ ਤੇ ਕੋਈ ਜਨਾਨੀ ਵੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੀ।
ਸਾਰੀ ਉਮਰ ਮੱਥੇ ਨਹੀਂ ਲੱਗਣਾ ਸੀ।
ਪਰ ਇਹ ਆ ਕਿ ਬੰਦਿਆਂ ਦੇ ਇਹਨਾਂ ਘਟੀਆ ਕੰਮਾਂ ਤੇ ਪਰਦੇ ਪੈ ਜਾਂਦੇ ਆ, ਪਰ ਜਨਾਨੀ ਦੀ ਇਸ ਚੀਜ਼ ਨੂੰ ਛੋਟੀ ਛੋਟੀ ਨੂੰ ਉਛਾਲਿਆ ਜਾਂਦਾ ਵਾ। ਮੈਨੂੰ ਸਾਰਾ ਕੁਝ ਪਤਾ ਵਾ, ਪਰ ਸਿਮਰਤ, ਮੈਂ ਤੈਨੂੰ ਸਮਝਾਉਣਾ ਚਾਹੁੰਦੀ ਆ ਕਿ ਮੰਨ ਲਓ ਤੂੰ ਸੇਵਕ ਨੂੰ ਛੱਡ ਦਿੰਨੀ ਆ, ਹਨਾ, ਹੋਰ ਵਿਆਹ ਕਰਾਉਣੀ ਆ। ਅਕਸਰ ਮਾਂ ਪਿਓ ਧੀਆਂ ਘਰ ਨਹੀਂ ਬਿਠਾ ਸਕਦੇ। ਤੇਰਾ ਤੇ ਇੱਕ ਛੋਟਾ ਬੱਚਾ ਵੀ ਆ, ਕੌਣ ਤੈਨੂੰ ਬੱਚਾ ਲੈ ਕੇ ਅਪਣਾਊਗਾ? ਚੱਲ ਮੈਂ ਨਹੀਂ ਕਹਿੰਦੀ ਕਿ ਤੈਨੂੰ ਕੋਈ ਅਪਣਾਊਗਾ ਨਾ, ਤੇਰੀ ਕਿਸਮਤ ਤੇਰੇ ਨਾਲ ਆ, ਕੋਈ ਅਪਣਾ ਵੀ ਸਕਦਾ ਵਾ। ਦੂਜੇ ਪਾਸੇ ਮੈਂ ਤੈਨੂੰ ਇਹ ਕਹਿੰਨੀ ਆ ਕਿ ਇਸ ਗੱਲ ਦਾ ਕੀ ਸਬੂਤ ਆ ਕਿ ਅੱਗੋਂ ਤੈਨੂੰ ਚੰਗਾ ਭਲਾ ਘਰ ਵਾਲਾ ਟੱਕਰ ਜੂਗਾ ਤੇ ਉਹ ਕਿਸੇ ਵੱਲ ਵੇਂਹਦਾ ਨਾ ਹੋਊਗਾ ਜਾਂ ਤੈਨੂੰ ਧੋਖਾ ਨਾ ਦਊਗਾ। ਕੀ ਪਤਾ ਓਦਾਂ ਸ਼ਰਾਬ ਪੀ ਕੇ ਆਉਂਦਾ ਹੋਵੇ, ਕੀ ਪਤਾ ਤੇਰੀ ਓਦਾਂ ਕੁੱਟਮਾਰ ਕਰੇ। ਹਰ ਪਰਿਵਾਰ 'ਚ ਕੋਈ ਨਾ ਕੋਈ ਜ਼ਰੂਰ ਐਸੀ ਚੀਜ਼ ਹੁੰਦੀ ਜਿੱਥੋਂ ਜਨਾਨੀ ਪਰੇਸ਼ਾਨ ਹੁੰਦੀ ਆ। ਕਹਿੰਦੇ ਸਾਰੇ ਸੁੱਖ ਕਦੀ ਕਿਸੇ ਨੂੰ ਨਹੀਂ ਮਿਲਦੇ, ਬੜਾ ਕੋਈ ਲੱਕੀ ਬੰਦਾ ਹੋਵੇ ਨਾ, ਉਹਨੂੰ ਰੱਬ ਸਾਰੇ ਸੁੱਖ ਦਿੰਦਾ ਵਾ। ਮੇਰੀ ਗੱਲ ਸੁਣ, ਤੂੰ ਮੈਨੂੰ ਸੇਵਕ ਬਾਰੇ ਸਾਰਾ ਕੁਝ ਦੱਸਿਆ ਵਾ, ਮੈਂ ਮੰਨਦੀ ਆ ਸੇਵਕ ਕੋਲੋਂ ਗਲਤੀ ਹੋਈ ਆ। ਚੱਲ ਰੱਬ ਤੇ ਸ਼ਦੈਣੇ ਤੇਰੇ ਵੱਲ ਹੀ, ਕਿਸਮਤ ਤੇਰੇ ਵੱਲ ਹੀ, ਜੋ ਉਸ ਜਨਾਨੀ ਨੂੰ ਛੱਡ ਕੇ ਉਹ ਬੰਦਾ ਤੇਰੇ ਵੱਲ ਆ ਗਿਆ। ਨਹੀਂ ਤਾਂ ਪਤਾ ਕੀ ਹੁੰਦਾ ਵਾ, ਕਿਸੇ ਵੇਲੇ ਕਿਸੇ ਵੇਲੇ ਬੰਦੇ ਦਾ ਝੁਕਾਅ ਦੂਜੀ ਜਨਾਨੀ ਵੱਲ ਹੀ ਹੋ ਜਾਂਦਾ ਆ ਤੇ ਉਹ ਆਪਣੀ ਜਨਾਨੀ ਨੂੰ ਐਂਡ ਤੇ ਛੱਡ ਦਿੰਦਾ, ਬੱਚੇ ਨੂੰ ਵੀ ਛੱਡ ਦਿੰਦਾ ਵਾ ਤੇ ਆਪਣਾ ਸੰਸਾਰ ਦੂਜੀ ਜਨਾਨੀ ਨਾਲ ਵਸਾ ਲੈਂਦਾ ਵਾ। ਤੈਨੂੰ ਪਤਾ ਹੈ ਨਾ ਇਹਨਾਂ ਚੀਜ਼ਾਂ ਦਾ, ਅਖਬਾਰਾਂ ਭਰੀਆਂ ਹੁੰਦੀਆਂ ਵਾ, ਖਬਰਾਂ ਆਉਂਦੀਆਂ ਟੀਵੀ 'ਚ, ਆਪਾਂ ਕੀ ਨਹੀਂ ਵੇਖਦੇ ਰੋਜ਼ ਦਾ। ਅੱਜ ਕੱਲ ਤੇ ਵੈਸੇ ਕਲਯੁੱਗ ਆਇਆ ਪਿਆ ਵਾ। ਤੇ ਫੇਰ ਤੇਰੀ ਕਿਸਮਤ ਨੇ ਤੇਰਾ ਇੰਨਾ ਸਾਥ ਦਿੱਤਾ ਕਿ ਸੇਵਕ ਫੇਰ ਪਿੱਛਾ ਮੁੜ ਕੇ ਫੇਰ ਤੇਰੇ ਕੋਲ ਆਇਆ ਵਾ, ਉਸ ਬੱਚੇ ਦਾ ਸੋਚਣ ਡਿਆ, ਤੇਰਾ ਸੋਚਣ ਡਿਆ।
ਭਾਬੀ, ਤੁਸੀਂ ਇਹ ਸੋਚੋ ਨਾ ਕਿ ਮੈਂ ਆਪਣੀ ਹਰ ਚੀਜ਼ ਦੀ ਵੰਡ ਕਰ ਸਕਦੀ ਆ, ਘਰ ਬਾਰ ਦੀ ਵੰਡ ਕਰਦਾ, ਹਰ ਚੀਜ਼ ਦੀ ਵੰਡ ਕਰ ਲਾਂ, ਪਰ ਮੈਂ ਬੰਦੇ ਆਪਣੇ ਦੀ ਕਿੱਦਾਂ ਵੰਡ ਕਰ ਲਾਂ?
ਮੈਨੂੰ ਪਤਾ ਵਾ। ਮੈਂ ਸਮਝਦੀ ਆ ਸਿਮਰਤ, ਵੰਡ ਕਰਨ ਨੂੰ ਤੇ ਤੈਨੂੰ ਕੋਈ ਕਹਿਣ ਹੀ ਨਹੀਂ ਡਿਆ। ਮੈਨੂੰ ਪਤਾ ਆ ਕਿ ਜਨਾਨੀ ਹਰ ਚੀਜ਼ ਵੰਡ ਸਕਦੀ ਆ, ਪਰ ਆਪਣਾ ਬੰਦਾ ਕਿਸੇ ਨਾਲ ਨਹੀਂ ਵੰਡ ਸਕਦੀ। ਉਹਨੂੰ ਇਦਾਂ ਲੱਗਦਾ ਆ ਕਿ ਜਿਹੜੀ ਮੇਰੀ ਜ਼ਿੰਦਗੀ ਆ ਨਾ, ਇਹ ਸਾਰੀ ਕੋਈ ਲੈ ਕੇ ਚੱਲਿਆ ਵਾ। ਉਹਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਖਤਮ ਹੋ ਚੱਲੀ ਆ ਜਦ ਮੇਰਾ ਬੰਦਾ ਹੀ ਮੇਰੇ ਵੱਲ ਨਹੀਂ ਆ। ਪਰ ਤੇਰਾ ਬੰਦਾ ਤੇ ਇਸ ਟਾਈਮ ਤੇਰੇ ਵੱਲ ਆ ਨਾ। ਮੈਂ ਸਮਝ ਸਕਦੀ ਆ ਕਿ ਤੇਰੇ ਵਾਸਤੇ ਮਾਫ ਕਰਨਾ ਬਹੁਤ ਔਖਾ ਵਾ, ਪਰ ਮੈਂ ਤਾਂ ਦਿਲੋਂ ਇਹੋ ਹੀ ਤੈਨੂੰ ਐਡਵਾਈਸ ਦਊਂਗੀ ਜੇ ਤੂੰ ਮੇਰੇ ਨਾਲ ਸਾਰਾ ਦੁੱਖ ਫੋਲਿਆ ਵਾ ਨਾ, ਤੇ ਮੈਂ ਤੈਨੂੰ ਇਹੋ ਹੀ ਕਹੂੰਗੀ ਕਿ ਕੁੜੀਏ ਆਪਣਾ ਘਰ ਸਾਂਭ। ਜੇ ਅੱਜ ਉਹ ਬੰਦਾ ਸਹੀ ਹੋ ਗਿਆ ਵਾ ਨਾ, ਤੇ ਤੈਨੂੰ ਵੀ ਉਹਦੀ ਕਦਰ ਕਰਨੀ ਚਾਹੀਦੀ ਆ ਤੇ ਆਪਣੇ ਘਰ ਜਾਣਾ ਚਾਹੀਦਾ ਵਾ। ਇਸ ਬੱਚੇ ਵੱਲ ਸੋਚ। ਇੱਕ ਮਿੰਟ, ਤੁਸੀਂ ਦੋਵੇਂ ਜੀ ਵੱਖ ਹੁੰਦੇ ਜੇ, ਸਭ ਤੋਂ ਜ਼ਿਆਦਾ ਇਸ ਬੱਚੇ ਨੇ ਰੁਲਣਾ ਵਾ। ਉਹਦੀ ਕੀ ਤਕਦੀਰ ਲਿਖਣ ਲੱਗੇ ਜੇ ਨਵੀਂ? ਉਹ ਮਾਂ ਕੋ ਰਹੂਗਾ ਕਿ ਪਿਓ ਕੋ ਰਹੂਗਾ? ਉਹ ਕਿੱਥੇ ਜਾਊਗਾ? ਕੱਲ ਨੂੰ ਸੇਵਕ ਨੂੰ ਤੂੰ ਛੱਡ ਦਿੰਨੀ ਆ, ਸੇਵਕ ਦੂਜੀ ਜਨਾਨੀ ਵਿਆਹ ਕੇ ਲਿਆਉਂਦਾ ਵਾ, ਠੀਕ ਆ? ਕੀ ਉਹ ਤੇਰੇ ਬੱਚੇ ਨੂੰ ਚੰਗਾ ਚਾਹੂਗੀ? ਮੰਨ ਲਾ ਬੱਚਾ ਤੂੰ ਰੱਖ ਲੈਨੀ ਆ, ਤੂੰ ਦੂਜਾ ਵਿਆਹ ਕੱਲ ਨੂੰ ਕਰਾਉਣੀ ਆ, ਜਿਹੜਾ ਵੀ ਤੇਰਾ ਘਰ ਵਾਲਾ ਹੋਊਗਾ ਉਹ ਬੱਚੇ ਨੂੰ ਐਕਸੈਪਟ ਕਰੂਗਾ? ਆਪਣੇ ਪਿਓ ਮਾਂ ਆਪਣੇ ਪਿਓ ਮਾਂ ਹੀ ਹੁੰਦੇ ਨੇ। ਤੁਹਾਡੀ ਦੋਵਾਂ ਦੀ ਇਹ ਕਲੇਸ਼ ਦੇ ਵਿੱਚ ਸਭ ਤੋਂ ਵੱਧ ਤੁਹਾਡਾ ਬੱਚਾ ਪੀਸਿਆ ਜਾਣਾ ਵਾ। ਇਸ ਕਰਕੇ ਮੈਂ ਤੇ ਤੇਰੇ ਅਗਾੜੀ ਇਹੋ ਹੀ ਰਿਕੁਐਸਟ ਕਰਦੀ ਆ ਕਿ ਆਪਣੇ ਬੱਚੇ ਦੀ ਖਾਤਰ ਸੇਵਕ ਨੂੰ ਮਾਫ ਕਰ ਦੇ ਤੇ ਆਪਣਾ ਸੁਖੀ ਸੰਸਾਰ ਵਸਾਓ। ਇੱਕ ਵਾਰ ਸੇਵਕ ਨੂੰ ਮੌਕਾ ਦੇ ਦੇ। ਹਾਂ, ਜੇ ਫੇਰ ਜ਼ਿੰਦਗੀ 'ਚ ਕੋਈ ਇਹੋ ਜਿਹੀ ਗਲਤੀ ਕਰੂਗਾ ਨਾ, ਤੇ ਇੱਕ ਮਿੰਟ ਨਾ ਲਾਈਂ ਉਹਨੂੰ ਛੱਡਣ ਲੱਗਿਆ। ਤੇਰੀ ਜ਼ਿੰਦਗੀ ਦਾ ਅੱਗੋਂ ਜੋ ਮਰਜ਼ੀ ਬਣੇ, ਪਰ ਤੂੰ ਇਹਦੇ ਨਾਲ। ਪਰ ਜਿੱਥੋਂ ਤੱਕ ਮੈਨੂੰ ਮਾਣ ਆ ਨਾ ਉਸ ਮੁੰਡੇ ਤੇ, ਹੁਣ ਉਹਨੇ ਅਗਲਾ ਪਾਸਾ ਵੇਖ ਲਿਆ ਵਾ। ਉਹ ਜ਼ਿੰਦਗੀ 'ਚ ਕਦੀ ਕੋਈ ਐਸੀ ਗਲਤੀ ਨਹੀਂ ਕਰੂਗਾ ਜਿੱਥੋਂ ਤੂੰ ਹਰਟ ਹੋਵੇਂ ਤੇ ਤੇਰਾ ਬੱਚਾ ਹਰਟ ਹੋਵੇ।
ਭਾਬੀ, ਬੰਦੇ ਯਾਰ ਤੇ ਨਾ ਮੇਰੇ ਹਿਸਾਬ ਨਾਲ ਨਾ ਹੁਣ ਕਦੀ ਯਕੀਨ ਨਹੀਂ ਕਰਨਾ ਚਾਹੀਦਾ। ਮੈਨੂੰ ਯਕੀਨ ਆਉਂਦਾ ਨਹੀਂ ਉਹਨਾਂ ਤੇ। ਉਹਦੀ ਮੰਮੀ ਨੇ ਨਾ ਸਮਝਾ ਸਮਝਾ ਮੈਨੂੰ ਵੇਖ ਲਿਆ, ਉਹਨਾਂ ਨੇ ਇੰਨੀਆਂ ਮਾਫੀਆਂ ਮੰਗ ਲਈਆਂ, ਪਰ ਮੈਨੂੰ ਕੌਣ ਸਮਝੇ? ਮੈਂ ਤੇ ਤੁਹਾਨੂੰ ਵੀ ਸਮਝ ਲਿਆ, ਉਹਨਾਂ ਨੂੰ ਵੀ ਸਮਝ ਲਿਆ।
ਸਿਮਰਤ,
ਪਰ ਜੇ ਮੇਰੇ ਦਿਲ ਨੂੰ ਪੁੱਛ ਕੇ ਵੇਖੋ ਨਾ, ਮੈਨੂੰ ਪਤਾ ਕਿ ਮੈਂ ਆਪਣੇ ਢਿੱਡ 'ਚ ਕੀ ਕੁਝ ਪਾ ਕੇ ਬੈਠੀ ਆ।
ਸਾਰੀ ਗਲਤੀ ਸੇਵਕ ਦੀ ਨਹੀਂ ਆ, ਉਹਦੀ ਮਾਂ ਦੀ ਵੀ ਗਲਤੀ ਆ। ਜਦ ਇੱਕ ਬੱਚਾ ਪੜ੍ਹਿਆ ਲਿਖਿਆ ਆ, ਆਫਿਸ 'ਚ ਕੰਮ ਕਰਦਾ ਆ, ਮਾਡਰਨ ਬੰਦਿਆਂ ਨਾਲ ਬਹਿੰਦਾ ਖਲੋਂਦਾ ਵਾ, ਉਹਦੀਆਂ ਉੱਚੀਆਂ ਹਵਾਵਾਂ ਵਾ, ਤੇ ਮਾਂ ਨੂੰ ਵੀ ਵੇਖਣਾ ਚਾਹੀਦਾ ਸੀ ਵਿਆਹੁਣ ਲੱਗਿਆਂ। ਭਾਵੇਂ ਅੱਜ ਤੁਹਾਨੂੰ ਮੇਰੀਆਂ ਗੱਲਾਂ ਦਾ ਗੁੱਸਾ ਲੱਗਾ ਹੋਵੇ ਤੇ ਉਸ ਦਿਨ ਵੀ ਲੱਗਾ ਹੋਵੇ, ਮੈਂ ਬਾਰ-ਬਾਰ ਤਾਂ ਹੀ ਪੁੱਛਦੀ ਸੀ ਕਿ ਸਿਮਰਤ, ਤੈਨੂੰ ਸੇਵਕ ਪਿਆਰ ਕਰਦਾ ਆ, ਤੈਨੂੰ ਪਸੰਦ ਕਰਦਾ ਆ? ਕਿਉਂਕਿ ਜੋ ਮੇਰੀ ਥਿੰਕਿੰਗ ਸੀ ਨਾ, ਜਿਵੇਂ ਮੈਂ ਜੌਬ ਕਰਦੀ ਆ, ਮੈਂ ਤਰ੍ਹਾਂ ਤਰ੍ਹਾਂ ਦੀ ਦੁਨੀਆ ਨਾਲ ਮੇਰਾ ਵਾਹ ਪੈਂਦਾ ਵਾ, ਤੇ ਮੈਨੂੰ ਇਦਾਂ ਹੀ ਲੱਗਦਾ ਸੀ ਕਿ ਉਹ ਮੁੰਡਾ ਜਿੰਨਾ ਮਾਡਰਨ ਤੇ ਵਧੀਆ ਵਾ ਨਾ, ਉਹ ਤੈਨੂੰ ਪਸੰਦ ਹੀ ਨਹੀਂ ਕਰੂਗਾ। ਸ਼ਾਇਦ ਇਹ ਰਿਸ਼ਤਾ ਸ਼ਰਤ ਨਾਲ ਰੱਖਿਆ ਗਿਆ ਵਾ। ਮੈਨੂੰ ਇਸ ਗੱਲ ਦਾ ਸ਼ੱਕ ਸੀ, ਪਰ ਮੈਨੂੰ ਕਿਤੋਂ ਪਤਾ ਨਹੀਂ ਲੱਗਾ ਇਸ ਗੱਲ ਦਾ। ਤੇ ਅੱਜ ਮੈਨੂੰ ਪਤਾ ਲੱਗਾ ਈ ਕਿ ਇਹ ਕੀ ਚਾਲ ਚੱਲੀ ਤੇ ਕੀ ਉਹਦੀ ਮਾਂ ਨੇ ਕੀਤਾ।
ਭਾਬੀ, ਜੇ ਇਹੋ ਚੀਜ਼ਾਂ ਦਾ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਤੇ ਮੈਂ ਕਦੀ ਵੀ ਨਾ ਜੰਜਾਲ 'ਚ ਫਸਣਾ ਨਹੀਂ ਸੀ। ਤੇ ਮੇਰੇ ਸਭ ਕੁਝ ਪਹਿਲਾਂ ਅੱਗੇ ਆ ਕੇ ਰੱਖਦੇ ਨਾ, ਤੇ ਸ਼ਾਇਦ ਮੈਂ ਵੀ ਕੁਝ ਸੋਚ ਲੈਂਦੀ, ਘੱਟੋ ਘੱਟ ਮੇਰੇ ਨਾਲ ਗੱਲ ਤੇ ਕਰਦੇ। ਮੰਨ ਲਓ ਉਹਦੀ ਮੰਮੀ ਨੇ ਉਹਦੇ ਅਗਾੜੀ ਸ਼ਰਤ ਰੱਖ ਦਿੱਤੀ ਕਿ ਹਾਂ, ਆਹ ਚੀਜ਼ ਤੂੰ ਕਰ ਤੇ ਫਿਰ ਮੈਂ ਮੰਨੂਗੀ। ਘੱਟੋ ਘੱਟ ਮੇਰੇ ਨਾਲ ਤੇ ਇੱਕ ਵਾਰੀ ਗੱਲ ਕਰਦਾ ਕਿ ਹਾਂ ਸਿਮਰਤ, ਆਹ ਚੀਜ਼ ਕਰਕੇ ਮੈਂ ਏਦਾਂ ਤੇਰੇ ਨਾਲ ਕੀਤਾ। ਮੇਰੀ ਜ਼ਿੰਦਗੀ ਨੂੰ ਕਿਉਂ ਇਹਨਾਂ ਨੇ ਨਰਕ ਬਣਾ ਸੁੱਟਿਆ? ਹੁਣ ਨਾ ਤੇ ਮੈਂ ਜੀ ਸਕਦੀ, ਨਾ ਤੇ ਮੈਂ ਮਰ ਸਕਦੀ ਆ। ਮੈਨੂੰ ਤੇ ਕਿਸੇ ਪਾਸੇ ਕੋਈ ਰਾਹ ਨਹੀਂ ਨਾ ਦਿਖਣ ਡਿਆ ਕਿ ਮੈਂ ਕਿੱਧਰ ਨੂੰ ਜਾਵਾਂ, ਕਿੱਧਰ ਨੂੰ ਨਾ ਜਾਵਾਂ।
ਮੈਂ ਤੈਨੂੰ ਰਾਹ ਦੱਸਣ ਡਈ ਆ ਨਾ ਸਿਮਰਤ।
ਤੁਹਾਨੂੰ ਮੈਂ ਸੱਚ ਪੁੱਛਣਾ ਭਾਬੀ, ਜਿਸ ਦਿਨ ਮੈਨੂੰ ਇਹ ਚੀਜ਼ ਦਾ ਪਤਾ ਲੱਗਾ ਨਾ, ਤੁਸੀਂ ਸੱਚ ਮੰਨ ਕੇ ਜਾਓਗੇ ਨਾ, ਮੇਰਾ ਜੀ ਕਰਦਾ ਮੈਂ ਬੱਚਾ ਸੁੱਟ ਕੇ ਨਾ ਆਪ ਕੁਝ ਖਾ ਕੇ ਮਰ ਜਾਂ।
ਮੈਨੂੰ ਪਤਾ ਇੱਕ ਜਨਾਨੀ ਜਦੋਂ ਕਿਸੇ ਨਾਲ ਦਿਲੋਂ ਕਰਦੀ ਹੈ ਨਾ, ਇਹਦੇ 'ਚ ਤੇਰਾ ਕੀ ਕਸੂਰ ਸੀ?
ਏਦਾਂ ਮੇਰਾ ਦਿਲ ਹੋਇਆ ਸੀ।
ਜਦੋਂ ਤੇਰਾ ਸੇਵਕ ਨਾਲ ਵਿਆਹ ਕੀਤਾ, ਤੂੰ ਤੇ ਆਪਣਾ ਘਰ ਵਾਲਾ ਹੀ ਸਮਝਿਆ ਨਾ ਉਹਨੂੰ। ਬੱਚਾ ਹੋਇਆ ਤੇਰੇ ਘਰ, ਤੂੰ ਤੇ ਆਪਣਾ ਪਰਿਵਾਰ ਵਸਾ ਕੇ ਬੈਠੀ ਆ। ਮੈਂ ਸਮਝ ਸਕਦੀ ਆ ਕਿ ਤੇਰੇ ਤੇ ਕੀ ਬੀਤੀ ਹੋਊਗੀ ਇਹ ਸਭ ਚੀਜ਼ਾਂ ਜਾਣ ਕੇ।
ਪਰ ਮੈਂ ਤੇ ਤੈਨੂੰ ਇਹੋ ਹੀ ਸਮਝਾਉਂਗੀ ਕਿ ਉਹਨੂੰ ਮਾਫ ਕਰ ਦੇ ਤੇ ਜੇ ਤੈਨੂੰ ਉਹ ਲੈਣ ਆਵੇ ਜਾਂ ਫੋਨ ਕਰੇ ਤੇ ਤੂੰ ਉਹਦੇ ਨਾਲ ਜ਼ਰੂਰ ਗੱਲ ਕਰ ਤੇ ਆਪਣੇ ਘਰ ਵਾਪਸ ਚੱਲ ਜਾ ਸਿਮਰਤ।
ਭਾਬੀ, ਜਿਸ ਦਿਨ ਦੀ ਮੈਂ ਇਸ ਘਰ ਵਿੱਚ ਆਈ ਨਾ, ਉਹ ਬੰਦੇ ਨੇ ਮੈਨੂੰ ਬੜੇ ਫੋਨ ਕੀਤੇ। ਹਾਂ, ਮੰਮੀ ਨਾਲ ਮੇਰੀ ਇੱਕ ਦੋ ਵਾਰੀ ਗੱਲ ਹੋਈ ਆ, ਪਰ ਮੇਰਾ ਜਮਾ ਦਿਲ ਨਹੀਂ ਕਰਦਾ। ਮੇਰੇ ਤੇ ਕੰਨਾਂ 'ਚ ਆਵਾਜ਼ ਉਹਦੀ ਸੁਣਦੀ ਨਾ, ਮੈਨੂੰ ਪਤਾ ਨਹੀਂ ਕੀ ਹੁੰਦਾ ਪੈਂਦਾ। ਮੈਨੂੰ ਤਾਂ ਤੁਹਾਨੂੰ ਦੱਸਿਆ ਨਾ ਕਿ ਸਾਰੀਆਂ ਚੀਜ਼ਾਂ ਮੇਰੇ ਅੱਖਾਂ ਮੂਹਰੇ ਆ ਜਾਂਦੀਆਂ, ਮੇਰੇ ਕੋਲ ਨਹੀਂ ਆਪਣਾ ਆਪ ਸੰਭਾਲਿਆ ਜਾਂਦਾ।
ਮੈਂ ਸਮਝਦੀ ਹਾਂ ਸਿਮਰਤ, ਮੈਨੂੰ ਪਤਾ ਹੈ ਸਾਰਾ ਕੁਝ ਕਿ ਇੱਕ ਜਨਾਨੀ ਲਈ ਇਹ ਸਾਰਾ ਕੁਝ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਤੇ ਉਹਨੂੰ ਭੁਲਾਉਣਾ ਵੀ ਬਹੁਤ ਔਖਾ ਵਾ। ਪਰ ਸਮਝਣ ਦੀ ਕੋਸ਼ਿਸ਼ ਕਰ, ਅੱਗੋਂ ਆਪਣੇ ਬੱਚੇ ਦੀ ਤੇ ਆਪਣੀ ਜ਼ਿੰਦਗੀ ਨਾ ਖਰਾਬ ਕਰ। ਗੱਲ ਨੂੰ ਸਮਝ, ਤੇਰੇ ਅੱਗੇ ਸਾਰੀ ਜ਼ਿੰਦਗੀ ਪਈ ਆ।
ਤੇ ਜੇ ਮੈਂ ਬੈਠੀ ਨਾ ਉਸ ਘਰ ਵਿੱਚ ਤੇ ਆਪਣੇ ਬੱਚੇ ਦੇ ਮੂੰਹ ਨੂੰ ਬੈਠੀ ਆ, ਨਹੀਂ ਤੇ ਮੈਂ ਕਦੋਂ ਦੀ ਛੱਡ ਕੇ ਆ ਜਾਣਾ ਸੀ ਉੱਥੋਂ।
ਜੇ ਤੈਨੂੰ ਸੇਵਕ ਲੈਣ ਆਊਗਾ ਤੂੰ ਜਾਏਂਗੀ ਨਾ? ਬੋਲ ਸਿਮਰਤ, ਜਾਏਂਗੀ ਨਾ?
ਭਾਬੀ, ਚੱਲ ਤੇ ਮੈਂ ਜ਼ਰੂਰ ਜਾਊਂਗੀ ਉਹਨਾਂ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਨਹੀਂ ਜਾਊਂਗੀ, ਜਾਊਂਗੀ। ਆਪਣੇ ਆਪ ਨੂੰ ਸਮਝਾਉਣਾ ਪੈਣਾ ਕਿ ਹਾਂ ਕਿ ਚੱਲ ਕੋਈ ਨਾ, ਜੋ ਪਿੱਛੇ ਹੋ ਗਿਆ, ਕੀ ਪਤਾ ਅੱਗੇ ਜਾ ਕੇ ਉਹ ਚੀਜ਼ ਨਾ ਹੋਵੇ। ਪਰ ਜੇ ਮੈਂ ਰਹੂੰਗੀ ਨਾ, ਸਿਰਫ ਆਪਣੇ ਬੱਚੇ ਦੇ ਮੂੰਹ ਨੂੰ, ਮੇਰਾ ਉਸ ਬੰਦੇ ਨਾਲ ਕੋਈ ਲੈਣ ਦੇਣ ਨਹੀਂ ਹੋਊਗਾ।